ਇਹ ਜਿਹੜਾ ਗਿਰਦਾ ਵਾ, ਤੁਸੀਂ ਦੇਖ ਸਕਦੇ ਹੋ, ਇਹਨਾਂ ਉੱਤੇ ਜਿਹੜੇ ਮਗਜ ਵੀ ਲਾਏ ਹੋਣੇ, ਤਿਲ ਵੀ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਇਹ ਚਾਹ ਦੇ ਨਾਲ ਖਾਧਾ ਜਾਂਦਾ ਵਾ। ਅਤੇ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕੁਲਚਾ, ਇਹ ਜਿਹੜਾ ਵਾ, ਇਹ ਤੁਸੀਂ ਸਬਜ਼ੀ ਦੇ ਨਾਲ ਖਾ ਸਕਦੇ ਹੋ। ਕਿੰਨਾ ਸੌਫਟ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਆ, ਮੈਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ। ਹੁਣ ਜਿਹੜਾ ਵੀ ਭਰਾ ਕਸ਼ਮੀਰ ਨਹੀਂ ਜਾ ਸਕਦਾ, ਉਹ ਇੱਥੇ ਤੁਹਾਨੂੰ ਜਿਹੜਾ ਕਸ਼ਮੀਰੀ ਖਾਣੇ ਦਾ ਜਿਹੜਾ ਲੁਤਫ ਮਿਲੇਗਾ।
ਰੋਟੀ ਦਾ ਨਾਮ ਤਾਂ ਕੁਲਚਾ ਹੀ ਹੈ ਜੀ। ਕਸ਼ਮੀਰੀ ਨਾਨ ਵੀ ਕਿਹਾ ਜਾਂਦਾ ਇਹਨੂੰ, ਗਿਰਦਾ ਵੀ ਕਿਹਾ ਜਾਂਦਾ ਜੀ ਇਹਨੂੰ।
ਦਾ ਵਾ ਜਿਹੜੀ ਰੋਟੀ ਤੁਸੀਂ ਦੱਸ ਰਹੇ ਹੋ, ਕੁਲਚਾ ਦੱਸ ਰਹੇ ਹੋ, ਇਹ ਕਹਿੰਦੇ ਚਾਹ ਨਾਲ ਵੀ ਖਾ ਸਕਦੇ ਆ ਕਿ ਵੱਖ-ਵੱਖ ਤਰ੍ਹਾਂ ਦੇ ਨਾਲ ਤਰੀ ਸਬਜ਼ੀ ਨਾਲ ਵੀ ਖਾ ਸਕਦੇ ਆ ਇਹ?
ਹਾਂਜੀ, ਹਾਂਜੀ, ਜਿਹੜੀ ਮਰਜ਼ੀ ਸਬਜ਼ੀ ਨਾਲ ਵੀ ਖਾ ਸਕਦੇ, ਚਾਹ ਨਾਲ ਵੀ ਖਾ ਸਕਦੇ ਆ, ਸੁੱਕਾ ਵੀ ਖਾਣ ਨੂੰ ਬੜਾ ਵਧੀਆ ਜੀ।
ਤੇ ਲੋਕ ਮੈਨੂੰ ਲੱਗਦਾ ਸ਼ਾਇਦ ਘਰਾਂ ਵਿੱਚ ਰੋਟੀ ਘੱਟ ਬਣਾਉਂਦੇ ਨੇ, ਇਹਨਾਂ ਦੇ ਜਿਹੜੇ ਹੱਥ ਦੇ ਬਣਾਏ ਹੋਏ ਜ਼ਿਆਦਾ ਪਸੰਦ ਕਰਦੇ ਨੇ।
ਇਹ ਇਹਨਾਂ ਦੇ ਹੀ ਹੈਗਾ ਜੀ, ਕੋਈ ਇਹਨਾਂ ਦੇ ਹੱਥ 'ਚ ਹੀ ਹੈਗੀ ਹੈ ਗੱਲਬਾਤ। ਹੋਰ ਜੇ ਕੋਈ ਪੰਜਾਬ ਦਾ ਲਾ ਦੇ ਇਦਾਂ ਦੇ ਕੁਲਚੇ, ਉਹ ਨਹੀਂ ਬਣਾ ਸਕਦਾ।
ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਗਿਰਦਾ ਤੇ ਗਰਮਾ ਗਰਮ ਜਿਹੜੇ ਕੁਲਚੇ ਇਹ ਲਾਏ ਜਾ ਰਹੇ ਨੇ ਵੀਰ ਵੱਲੋਂ। ਮੈਦਾ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਮੈਦੇ ਵਿੱਚ ਲਾਏ ਜਾ ਰਹੇ ਨੇ। ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਮਿਹਨਤ ਬੜੀ ਕਰਦੇ ਨੇ ਲੋਕ, ਇਹ ਕਸ਼ਮੀਰ ਤੋਂ ਰਹਿਣ ਵਾਲੇ ਨੇ, ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੰਮ ਕਰਦੇ ਨੇ। ਇੱਥੇ ਲੋਕ ਬੜਾ ਇਹਨਾਂ ਨੂੰ ਪਸੰਦ ਕਰਦੇ ਨੇ। ਦੇਖਿਆ ਇੱਕ ਤੇ ਅੰਮ੍ਰਿਤਸਰੀ ਕੁਲਚਾ ਹੁੰਦਾ, ਪਰ ਇਹ ਜਿਹੜਾ ਕਸ਼ਮੀਰੀ ਕੁਲਚਾ ਕਹਿੰਦੇ ਇਹਦਾ ਟੇਸਟ ਹੀ ਵੱਖਰਾ ਵਾ, ਇਹ ਵੱਖਰਾ ਸਵਾਦ ਆ। ਤੇ ਇੱਕ ਜਿਹੜਾ ਗਿਰਦਾ ਕਹਿੰਦੇ ਚਾਹ ਦੇ ਨਾਲ ਖਾਈਦਾ, ਮਿੱਠਾ ਹੁੰਦਾ, ਉਹ ਕਿੰਨਾ ਕੁ ਸਵਾਦ ਹੁੰਦਾ?
ਹਾਂਜੀ, ਬਹੁਤ ਟੇਸਟੀ ਹੁੰਦਾ ਜੀ ਚਾਹ ਦੇ ਨਾਲ। ਇੱਕ ਬਾਕਰਖਾਨੀ ਹੈਗੀ ਹੈ, ਸਿਰਫ ਇਹੀ ਬਣਾ ਸਕਦੇ ਆ, ਹੋਰ ਕੋਈ ਨਹੀਂ ਬਣਾ ਸਕਦਾ।
ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਗਰਮ ਗਰਮ ਹੱਥਾਂ ਵਿੱਚ ਗਿਰਦੇ ਜਿਹੜੇ ਨੇ, ਜਿਹੜਾ ਕਹਿ ਸਕਦੇ ਗਿਰਦਾ ਅਤੇ ਇਹ ਜਿਹੜਾ ਖਾ ਸਕਦੇ ਹੋ ਤੁਸੀਂ। ਇਹਨਾਂ ਉੱਤੇ ਤੇਲ ਜਿਹੜੇ ਨੇ ਉਹ ਚਿੱਟੇ ਰੰਗ ਦੇ ਜਿਹੜੇ ਲਾਏ ਗਏ ਨੇ ਤੇ ਖਾਸ ਕਰਕੇ ਇਹ ਜਿਹੜਾ ਸਪੈਸ਼ਲ ਜਿਹੜੇ ਦਹੀਂ ਦੇ ਨਾਲ ਗੁੰਨੇ ਜਾਂਦੇ ਨੇ ਮੈਦੇ ਦੇ ਵਿੱਚ, ਫਿਰ ਜਾ ਕੇ ਜਿਹੜੇ ਤਿਆਰ ਹੁੰਦੇ ਨੇ। ਠੀਕ ਆ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀ ਕਰਾਂਗੇ ਤੇ ਖਾਸ ਕਰਕੇ ਜਿਹੜੇ ਲੋਕ ਕਸ਼ਮੀਰ ਨਹੀਂ ਜਾ ਸਕਦੇ, ਉਹਨਾਂ ਵਾਸਤੇ ਪੰਜਾਬ ਵਿੱਚ ਅੰਮ੍ਰਿਤਸਰ ਵਿੱਚ ਹੀ ਤੁਹਾਨੂੰ ਕਸ਼ਮੀਰੀ ਰੋਟੀ ਜਿਹੜੀ ਖਾਣ ਨੂੰ ਮਿਲੂਗੀ। ਸਾਡੇ ਨਾਲ ਸੇਵਕ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਸਾਹਿਬ, ਕਿੰਨੇ ਚਿਰ ਤੋਂ ਤੁਸੀਂ ਕਸ਼ਮੀਰੀ ਰੋਟੀ ਖਾ ਰਹੇ ਹੋ ਤੇ ਜੇ ਗੱਲ ਕਰੀਏ ਸਵਾਦ ਦੀ, ਟੇਸਟ ਦੀ, ਕਿੰਨਾ ਕੁ ਟੇਸਟ ਵਧੀਆ ਹੁੰਦਾ?
ਟੇਸਟ ਬਹੁਤ ਵਧੀਆ ਜੀ ਇਹਨਾਂ ਦਾ। ਜਦੋਂ ਦਾ ਵੀ ਅਸੀਂ ਘੱਟ ਤੋਂ ਘੱਟ ਵੀ 30-35 ਸਾਲ ਤੋਂ ਅਸੀਂ ਜਦੋਂ ਹੋਏ ਆ ਆਪਣੀ ਹੋਸ਼, ਅਸੀਂ ਇੱਥੇ ਆਉਂਦੇ ਰਹੇ। ਇਹ ਵਿਚਾਰੇ ਆਉਂਦੇ ਨੇ, ਸ਼ਰੀਫ ਬੰਦੇ ਨੇ, ਅੱਛਾ ਖਾਣਾ ਦਿੰਦੇ ਨੇ, ਸਸਤੀ ਰੋਟੀ ਬਿਲਕੁਲ ਜੀ। ਤੇ ਅਸੀਂ ਆਪਣੇ ਬੱਚਿਆਂ ਵਾਸਤੇ ਵੀ ਲੈ ਕੇ ਜਾਂਦੇ ਹਾਂ। ਇਹ ਗਲੀਆਂ ਗਲੀਆਂ 'ਚ ਵੀ ਵਿਚਾਰੇ ਲੈ ਕੇ ਘੁੰਮਦੇ ਨੇ ਤੇ ਲੋਕੀ ਇਸ ਚੀਜ਼ ਨੂੰ ਲਾਈਕ ਕਰਦੇ ਨੇ। ਤੇ ਇਹ ਬਾਕੀ ਕੋਈ ਉਹੋ ਜਿਹੇ ਬੰਦੇ ਨਹੀਂ ਆ, ਜੈਨੂਅਨ ਬੰਦੇ ਨੇ, ਇਸ ਇਲਾਕੇ ਦੇ ਰਹਿਣ ਨਿਵਾਸੀ ਨੇ।
ਤੇ ਮੈਨੂੰ ਇਸ ਪ੍ਰਧਾਨ ਸਾਹਿਬ, ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਹੈ ਵੀ ਜਿਹੜੇ ਲੋਕ ਕਸ਼ਮੀਰ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਕਸ਼ਮੀਰ ਰੋਟੀ ਦਾ ਲੁਤਫ਼ ਲੈ ਸਕਦੇ ਨੇ। ਇਹਨਾਂ ਨੂੰ ਕਸ਼ਮੀਰ ਵਰਗੀ ਪੂਰੀ ਫੀਲਿੰਗ ਆਊਗੀ ਵੀ ਅਸੀਂ ਕਸ਼ਮੀਰ 'ਚ ਬੈਠੇ ਹਾਂ, ਕਸ਼ਮੀਰ ਦਾ ਖਾਣਾ ਖਾ ਰਹੇ ਹਾਂ ਅਸੀਂ।
ਹਾਂਜੀ, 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 ਬਿਲਕੁਲ ਠੀਕ ਹੈ ਜੀ ਗੱਲ। ਅਸੀਂ ਉਹੀ ਗੱਲ ਕਰਾਂਗੇ ਵੀ ਅਸੀਂ ਇਹਨਾਂ ਨਾਲ ਬਹੁਤ ਪਿਆਰ ਕਰਦੇ ਹਾਂ। ਇਹਨਾਂ ਦਾ ਖਾਣਾ ਬਹੁਤ ਅੱਛਾ ਹੁੰਦਾ, ਲਾਈਕ ਕਰਦੇ ਦੁਨੀਆ। ਇਹਨਾਂ ਕੋਲ ਬੜੇ ਬੜੇ ਦੂਰੋਂ ਲੋਕ ਆਉਂਦੇ ਨੇ, ਜਿੱਦਾਂ ਕੋਈ ਬੰਬੇ ਜਾ ਰਿਹਾ, ਦਿੱਲੀ ਜਾ ਰਿਹਾ, ਇਹਨਾਂ ਨੂੰ ਪਹਿਲੋਂ ਕਹਿੰਦੇ ਨੇ ਘਿਓ ਵਾਲੇ ਪਰੌਂਠੇ ਇਹ ਬਣਾ ਕੇ ਦਿਓ, ਰੋਟੀ ਅੱਛੀ, ਤੇ ਲੋਕੀ ਲਾਈਕ ਕਰਦੇ ਨੇ। ਲੋਹੜੀ ਨੂੰ ਤਾਂ ਬਹੁਤ ਜ਼ਿਆਦਾ ਸਮਾਨ ਵਿਕਦਾ ਇਹਨਾਂ ਦਾ, ਲੋਹੜੀ ਦੀਵਾਲੀ ਨੂੰ। ਤੇ ਮੈਂ ਇਹਨਾਂ ਦਾ ਧੰਨਵਾਦ ਹਾਂ, ਔਰ ਜਿਹੜੇ ਤੁਸੀਂ ਪ੍ਰੈਸ ਨੋਟ ਵਾਲੇ ਹੋ, ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਇਹਨਾਂ ਨੂੰ ਰਹਿਣ ਦਾ ਮੌਕਾ ਮਿਲਣਾ ਚਾਹੀਦਾ ਜੀ। ਅੱਛੇ ਬੰਦੇ ਨੇ, ਕਸ਼ਮੀਰ ਵਾਂਗੂ ਹੀ ਸਾਨੂੰ ਪਿਆਰ ਦਿੰਦੇ ਨੇ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਹੁਣ ਕਿਹੜੇ ਤਰ੍ਹਾਂ ਦੀ ਰੋਟੀ ਤੁਸੀਂ ਤਿਆਰ ਕੀਤੀ ਆ ਤੇ ਖਾਸ ਕਰਕੇ ਤੁਹਾਡੀ ਮਨਪਸੰਦ ਰੋਟੀ ਕਿਹੜੀ ਹੈਗੀ ਹੈ?
ਇਹ ਮਹਾਰਾਜ ਖਾਸ ਜਿਹੜੀ ਆ ਸਾਡੇ ਮਨਪਸੰਦ, ਅਸੀਂ ਉਹ ਦੂਜੀ ਰੋਟੀ ਕਣਕ ਦੀ ਵੀ ਖਾਂਦੇ ਹਾਂ, ਪਰ ਦੁਨੀਆ ਅੱਜ ਕੱਲ੍ਹ ਬਹੁਤਾ ਇਹਨੂੰ ਲਾਈਕ ਕਰਦੀ ਹੈ ਤੇ ਇਹਨਾਂ ਨਾਲ ਪਿਆਰ ਕਰਦੇ ਨੇ। ਤੇ ਮੈਂ ਇੰਨਾ ਕੁਛ ਕਹਿੰਦਾ ਸੀ ਖਿਮਾ ਦਾ ਜਾਚਕ ਹਾਂ। ਤੁਹਾਡਾ ਵੀਰ ਹੈ, 40 ਸਾਲ ਤੋਂ ਪ੍ਰਧਾਨਗੀ ਕਰਦਾ ਜੀ ਆਟੋ ਬੈਟਰੀ ਯੂਨੀਅਨ ਦੀ। 40 ਸਾਲ ਤੋਂ ਆਟੋ ਬੈਟਰੀ ਯੂਨੀਅਨ ਦੀ ਪ੍ਰਧਾਨਗੀ ਕਰਦਾ ਤੇ ਇਹਨਾਂ ਕੋਲ ਆਉਂਦੇ ਜਾਂਦੇ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੇਵਕ ਪ੍ਰਧਾਨ ਦੇ ਨਾਲ, ਜਿਨ੍ਹਾਂ ਨੇ ਕਸ਼ਮੀਰੀ ਰੋਟੀ ਲੈਣ ਵਾਸਤੇ ਆਏ ਨੇ। ਇੱਕ ਹੋਰ ਵੀਰ ਸਾਡੇ ਨਾਲ ਆਇਆ। ਵੀਰ, ਇੱਥੇ ਆ ਜਾ। ਕੀ ਨਾਂ ਕੀ ਤੁਹਾਡਾ?
ਜਸਪਾਲ ਜੀ।
ਜਸਪਾਲ ਜੀ, ਕਿੰਨੇ ਚਿਰ ਤੋਂ ਆ ਰਹੇ ਹੋ ਭਾਈ ਸਾਹਿਬ ਕੋਲ ਤੇ ਕਿਹੜੀ ਰੋਟੀ ਲੈ ਕੇ ਜਾ ਰਹੇ ਹੋ?
ਭਾਜੀ ਹੁਣੀ ਆਪਣੇ ਬਚਪਨ ਦੇ ਜਾ ਰਹੇ ਆ ਭਾਜੀ। ਹਾਂਜੀ।
ਤੇ ਰੋਟੀ ਕਿਹੜੀ ਖਾਸ ਕਰਕੇ ਪਸੰਦ ਕਰਦੇ ਹੋ?
ਰੋਟੀ ਇਹੀ ਕਸ਼ਮੀਰੀ ਪਸੰਦ ਕਰਦੇ ਆ ਜੀ।
ਕਸ਼ਮੀਰੀ ਰੋਟੀ।
ਹਾਂਜੀ।
ਅਸੀਂ ਦੇਖਿਆ ਰੋਟੀਆਂ 'ਚ ਵੀ ਕਈ ਤਰ੍ਹਾਂ ਦੀਆਂ ਰੋਟੀਆਂ ਨੇ, ਕਸ਼ਮੀਰ 'ਚ ਵੱਖ-ਵੱਖ ਤਰ੍ਹਾਂ ਦੀਆਂ ਰੋਟੀਆਂ ਨੇ। ਤੁਸੀਂ ਕਿਹੜੀ ਰੋਟੀ ਜ਼ਿਆਦਾ ਪਸੰਦ ਕਰਦੇ ਹੋ? ਕੀ ਨਾਂ ਕੀ ਰੋਟੀ ਦਾ?
ਰੋਟੀ ਦਾ ਨਾਮ ਤਾਂ ਕੁਲਚਾ ਹੀ ਹੈ ਜੀ।
ਕੁਲਚਾ ਰੋਟੀ।
ਹਾਂਜੀ।
ਠੀਕ ਹੈ।
ਕਸ਼ਮੀਰੀ ਨਾਨ ਵੀ ਕਿਹਾ ਜਾਂਦਾ ਇਹਨੂੰ।
ਕਸ਼ਮੀਰੀ ਨਾਨ ਵੀ ਕਿਹਾ ਜਾਂਦਾ।
ਤੇ ਗਿਰਦਾ ਵੀ ਕਿਹਾ ਜਾਂਦਾ ਜੀ ਇਹਨੂੰ। ਹਾਂਜੀ।
ਤੇ ਮੈਨੂੰ ਦੱਸੋ ਵੀ ਇਹ ਜਿਹੜੀ ਗਿਰਦਾ ਵਾ, ਜਿਹੜੀ ਰੋਟੀ ਤੁਸੀਂ ਦੱਸ ਰਹੇ ਹੋ, ਕੁਲਚਾ ਦੱਸ ਰਹੇ ਹੋ, ਇਹ ਕਹਿੰਦੇ ਚਾਹ ਨਾਲ ਵੀ ਖਾ ਸਕਦੇ ਆ ਕਿ ਵੱਖ-ਵੱਖ ਤਰ੍ਹਾਂ ਦੇ ਨਾਲ ਤਰੀ ਸਬਜ਼ੀ ਨਾਲ ਵੀ ਖਾ ਸਕਦੇ ਆ ਇਹ?
ਹਾਂਜੀ, ਹਾਂਜੀ, ਜਿਹੜੀ ਮਰਜ਼ੀ ਸਬਜ਼ੀ ਨਾਲ ਵੀ ਖਾ ਸਕਦੇ, ਚਾਹ ਨਾਲ ਵੀ ਖਾ ਸਕਦੇ ਆ, ਸੁੱਕਾ ਵੀ ਖਾਣ ਨੂੰ ਬੜਾ ਵਧੀਆ ਜੀ। ਹਾਂਜੀ, ਖਾਓਗੇ ਟੇਸਟ ਤੁਸੀਂ ਆਲ ਇੰਡੀਆ ਦੇ ਵਿੱਚ ਕੀ ਵਰਲਡ ਦੇ ਵਿੱਚ ਮਸ਼ਹੂਰ ਕਰੋਗੇ ਇਹਨਾਂ ਨੂੰ। ਬਹੁਤ ਬਹੁਤ ਪਿਆਰੀ ਚੀਜ਼ ਅੰਮ੍ਰਿਤਸਰ ਦੇ ਵਿੱਚ ਕੀ ਪੰਜਾਬ ਦੇ ਹਰ ਏਰੀਏ 'ਚ ਇਹ ਜਾਣੇ ਚਾਹੀਦੇ ਆ ਬੰਦੇ।
ਤੇ ਕਿੰਨੇ ਚਿਰ ਤੋਂ ਤੁਸੀਂ ਲੈ ਕੇ ਜਾ ਰਹੇ ਹੋ ਇਹਨਾਂ ਕੋਲ?
ਮੇਰਾ ਤਾਂ ਕਮ ਸੇ ਕਮ ਮੈਨੂੰ ਵੀ 30-32 ਸਾਲ ਹੋ ਗਏ ਆ ਖਾਂਦੇ ਨੂੰ। ਠੀਕ ਹੈ। ਹਾਂਜੀ, ਸਾਡੇ ਮੁਹੱਲੇ 'ਚ ਵੀ ਆਉਂਦੇ ਸੀ, ਹੁਣ ਇਹ ਜਿਹੜਾ ਇੱਧਰ ਆ ਗਏ ਆ ਤਾਂ ਹੋਰ ਆਲੇ ਦੁਆਲੇ ਗੁੱਜਰਪੁਰੇ, ਕਲਵਾਰੀ ਗੇਟ, ਹਕੀਮਾਂ ਵਾਲੇ, ਖਜ਼ਾਨਾ ਵਾਲੇ, ਬੜੀ ਜਗ੍ਹਾ ਹੈਗੇ ਆਪਣੇ ਇਹ, ਮਗਰ ਖਾਸ ਕਰਕੇ ਅੰਮ੍ਰਿਤਸਰ 'ਚ ਹੀ ਆ, ਹੋਰ ਕਿਤੇ ਨਹੀਂ ਜਲਦੀ ਮਿਲਦੇ।
ਇਹ ਮੈਨੂੰ ਦੱਸੋ ਵੀ ਘਰ ਘਰ ਵੀ, ਗਲੀ ਗਲੀ ਵੀ ਜਾ ਕੇ ਲੋਕਾਂ ਨੂੰ ਵੇਚਦੇ ਨੇ ਇਸ ਪ੍ਰਸਾਦੇ ਜਿਹੜੇ ਰੋਟੀ?
ਹਾਂਜੀ, ਹਾਂਜੀ, ਇਹ ਗਲੀ ਗਲੀ ਵੀ ਵੇਚਦੇ ਹਨ। ਸਵੇਰੇ 5 ਵਜੇ ਤੋਂ, 6 ਵਜੇ ਤੋਂ, 4 ਵਜੇ ਤੋਂ ਆਵਾਜ਼ ਲਾਣੀ ਸ਼ੁਰੂ ਕਰ ਦਿੰਦੇ ਗਲੀ ਗਲੀ ਕਿ ਕੁਲਚੇ ਗਰਮ, ਕੁਲਚੇ ਗਰਮ, ਕਸ਼ਮੀਰੀ ਕੁਲਚੇ।
ਕਸ਼ਮੀਰੀ ਕੁਲਚੇ ਗਰਮ।
ਹਾਂਜੀ, ਹਾਂਜੀ।
ਠੀਕ ਹੈ।
ਮਗਰ ਬਹੁਤ ਵਧੀਆ ਜੀ, ਇਹ ਬੰਦੇ ਵੀ ਨਾਈਸ ਹੈਗੇ ਆ। ਇੰਡੀਆ ਦੇ ਹਰ ਕੋਨੇ 'ਚ ਵੈਸੇ ਬੰਦੇ ਪਹੁੰਚਣੇ ਚਾਹੀਦੇ ਆ, ਕਿਉਂ ਇਹਨਾਂ ਦੀ ਰੋਟੀ ਬਹੁਤ ਵਧੀਆ।
ਰੋਟੀ ਬਹੁਤ ਵਧੀਆ।
ਹਾਂਜੀ, ਨਾਲੇ ਰੇਟ ਵੀ ਸਸਤਾ ਜੇ।
10 ਰੁਪਏ ਦੀ ਇੱਕ ਆ ਮਹਾਰਾਜ, ਦੋ ਖਾਵੇ ਬੰਦਾ ਫੁੱਲ ਹੋ ਜਾਂਦਾ, ਇਹ ਸਾਰੀ ਦਿਹਾੜੀ ਵੀ ਨਹੀਂ ਭੁੱਖ ਲੱਗਦੀ। ਐਡੀ ਵਧੀਆ ਚੀਜ਼ ਹੈਗੀ ਆ ਇਹ।
ਠੀਕ ਹੈ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ ਵਾਸੀਆਂ ਨੂੰ ਇਹੀ ਚੀਜ਼ ਹੈਗੀ ਹੈ ਕਿ ਇਹਨਾਂ ਵਿਚਾਰਿਆਂ ਦੀ ਨਾਲੇ ਜੇ ਕੋਈ ਇਹਨਾਂ ਨਾਲ ਕੋਈ ਧੱਕਾ ਕਰਦਾ ਜਾਂ ਇਹਨਾਂ ਦੇ ਕੋਈ ਪੈਸੇ ਮਾਰਦਾ, ਉਹ ਮਾਰਨ ਦੀ ਕੋਸ਼ਿਸ਼ ਨਾ ਕਰੇ, ਇਹਨਾਂ ਦੀ ਮਦਦ ਹੀ ਕਰੇ, ਇਹਨਾਂ ਨੂੰ ਜਗ੍ਹਾ ਦੇਵੇ ਬਹਿਣ ਲਈ ਕਿ ਹਾਂ ਲਾਓ, ਜਿੱਥੇ ਮਰਜ਼ੀ ਤੰਦੂਰ ਲਾਓ, ਇਹਨਾਂ ਨੂੰ ਕੋਈ ਤੰਗ ਨਾ ਕਰੇ, ਬਸ ਇਹ ਪ੍ਰਸ਼ਾਸਨ ਵੱਲੋਂ ਬੇਨਤੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਿਲਕੁਲ ਤੁਸੀਂ ਦੇਖਿਆ ਵੀਰ ਨਾਲ ਗੱਲਬਾਤ ਕੀਤੀ ਤੇ ਵੀਰ ਦਾ ਕਹਿਣਾ, ਅੰਮ੍ਰਿਤਸਰ ਵਾਸੀਆਂ ਨੂੰ ਸੁਨੇਹਾ ਦਿੱਤਾ ਵੀ ਭਾਈ ਤੁਸੀਂ ਵੀ ਆ ਕੇ ਜੇਕਰ ਕਸ਼ਮੀਰ ਨਹੀਂ ਜਾ ਸਕਦੇ, ਤੁਸੀਂ ਇੱਥੇ ਆ ਕੇ ਕਸ਼ਮੀਰੀ ਰੋਟੀ ਖਾ ਸਕਦੇ ਹੋ, ਕਸ਼ਮੀਰੀ ਗਿਰਦਾ ਖਾ ਸਕਦੇ ਹੋ ਤੇ ਵੱਖ-ਵੱਖ ਤਰ੍ਹਾਂ ਦੀਆਂ ਰੋਟੀਆਂ ਵਾ। ਹੋਰ ਵੀ ਸਾਡੇ ਨਾਲ ਕਸ਼ਮੀਰੀ ਭਾਈ ਨਾਲ ਨੇ। ਭਾਈ ਸਾਹਿਬ, ਕੀ ਨਾਂ ਤੁਹਾਡਾ?
रियाज अहमद शेख।
ਤੇ ਮੈਨੂੰ ਇਸ ਤੋਂ ਵੀ ਤੁਹਾਡੇ ਭਾਈਚਾਰੇ ਨੇ ਇੱਥੇ ਜਿਹੜਾ ਕੰਮ ਖੋਲ੍ਹਿਆ ਵਾ ਕਸ਼ਮੀਰੀ ਰੋਟੀ ਦਾ, ਕਿੰਨੇ ਕੁ ਲੋਕ ਪਸੰਦ ਕਰਦੇ ਨੇ ਅੰਮ੍ਰਿਤਸਰ ਸਾਹਿਬ ਦੇ ਲੋਕ ਤੇ ਕਿੰਨੇ ਕੁ ਟੇਸਟੀ ਰੋਟੀਆਂ ਨੇ ਇਹਨਾਂ ਦੀਆਂ?
बहुत लोग पसंद करते हैं, बहुत लोग पसंद करते हैं।
ਕਿਹੜੀ ਕਿਹੜੀ ਰੋਟੀ ਹੁੰਦੀ ਇਹਨਾਂ ਕੋਲ?
गिरदा है, ये क्या चल कुलचा।
ਅੱਛਾ, ਤੇ ਮੈਨੂੰ ਇਸ ਇਹ ਗਿਰਦਾ ਜਿਹੜਾ ਕੁਲਚਾ ਵਾ, ਇਹ ਕਿਸ ਤਰ੍ਹਾਂ ਖਾਇਆ ਜਾਂਦਾ ਵਾ?
कुलचा है।
ਗਿਰਦਾ ਕੋਈ ਚਾਹ ਨਾਲ ਖਾਂਦੇ ਨੇ, ਕੁਲਚਾ ਰੋਟੀ ਨਾਲ ਖਾਂਦੇ ਨੇ, ਕਿਸ ਤਰ੍ਹਾਂ ਸਬਜ਼ੀਆਂ ਖਾਂਦੇ, ਉਹ ਦਰਸ਼ਕਾਂ ਨੂੰ ਬਣਦਾ ਕਿਸ ਤਰ੍ਹਾਂ ਹੈ?
ये सब्जी के साथ खाते हैं।
ਸਬਜ਼ੀ ਕੇ ਸਾਥ।
हाँ जी, सब्जी के साथ, सब्जी का चाय के भी साथ भी खाते हैं तो सब्जी के साथ खाते हैं, दोनों के साथ खाते हैं।
ਠੀਕ ਹੈ, ਠੀਕ ਹੈ। ਇਹ ਕੋਈ ਤਸਵੀਰਾਂ ਜ਼ਰੂਰ ਸਾਂਝੀ ਕਰਦੇ ਹੋ। ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਗਿਰਦਾ ਤੇ ਗਰਮਾ ਗਰਮ ਜਿਹੜੇ ਕੁਲਚੇ ਇਹ ਲਾਏ ਜਾ ਰਹੇ ਨੇ ਵੀਰ ਵੱਲੋਂ। ਮੈਦਾ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਮੈਦੇ ਵਿੱਚ ਲਾਏ ਜਾ ਰਹੇ ਨੇ। ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਮਿਹਨਤ ਬੜੀ ਕਰਦੇ ਨੇ ਲੋਕ, ਇਹ ਕਸ਼ਮੀਰ ਤੋਂ ਰਹਿਣ ਵਾਲੇ ਨੇ ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੰਮ ਕਰਦੇ ਨੇ। ਇੱਥੇ ਲੋਕ ਬੜਾ ਇਹਨਾਂ ਨੂੰ ਪਸੰਦ ਕਰਦੇ ਨੇ ਅਤੇ ਲੋਕਾਂ ਦਾ ਕਹਿਣਾ ਵੀ ਚਾਹ ਦੇ ਨਾਲ ਵੀ ਅਸੀਂ ਜਿਹੜਾ ਗਿਰਦਾ ਖਾਂਦੇ ਹਾਂ ਅਤੇ ਕਸ਼ਮੀਰੀ ਕੁਲਚਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਜਿਹੜਾ ਇੱਥੇ ਖਾਂਦੇ ਨੇ ਲੋਕ। ਅਤੇ ਇਹ ਵੀਰ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਸਵੇਰ ਤੋਂ ਲੋਕਾਂ ਨੂੰ ਹੋਕਾ ਦਿੰਦੇ ਨੇ ਵੀ ਗਿੱਧਾ ਤੇ ਜਿਹੜਾ ਕੁਲਚਾ ਵਾ ਉਹ ਇੱਥੇ ਖਾਇਆ ਜਾਵੇ ਤੇ ਇਹਨਾਂ ਵੱਲੋਂ ਗਰਮਾ ਗਰਮ ਜਿਹੜੇ ਨੇ ਪ੍ਰਸ਼ਾਦੇ ਜਿਹੜੇ ਲਾਏ ਜਾ ਰਹੇ ਨੇ। ਜੇਕਰ ਤੁਸੀਂ ਨਹੀਂ ਕਸ਼ਮੀਰ ਜਾ ਸਕਦੇ ਤੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਵਿੱਚ ਹੀ ਜਿਹੜੀਆਂ ਮਿਲਣਗੇ। ਆਸਮ ਵੀਰ ਗੱਲ ਗੱਲਬਾਤ ਕਰਾਂਗੇ। ਆਸਮ ਜੀ, ਪੰਜਾਬ 'ਚ ਗੱਲ ਕਰੀਏ ਕਿੰਨਾ ਕੁ ਪਿਆਰ ਮਿਲ ਰਿਹਾ ਅੰਮ੍ਰਿਤਸਰ ਸਾਹਿਬ ਵਿੱਚ, ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਹੋ?
बहुत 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 प्यार मिलता है अमृतसर में। हमें हो गए 25 साल यहाँ पे।
25 साल हो गए।
हाँ जी।
तो सुबह कितने बजे उठते हो, शाम को कैसे जाते सारा प्रोग्राम?
सुबह 7 बजे से शाम के 7:30 तक होते हैं रोटी। ये ज़्यादा सब्जी के साथ, तरी वाला सब्जी के साथ खाना पड़ता है।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਕਿੰਨੇ ਤਿਆਰ ਕਰਦੇ ਹੋ ਤੇ ਖਾਸ ਕਰਕੇ ਹੋਰ ਕਿਹੜੀ ਕਿਹੜੀ ਕਸ਼ਮੀਰੀ ਵੈਰਾਈਟੀ ਹੈ ਜਿਹੜੀ ਖਾਣ ਵਾਸਤੇ ਮਿਲਦੀ ਹੈ ਇੱਥੇ ਤੁਹਾਨੂੰ?
वो बागिर खानी मिलती है वो और कुलचा मिलता है, इसको बोलते हैं गिरदा। ये चाय के साथ बढ़िया लगता है ज़्यादा।
ਅੱਛਾ, ਤੇ ਮੈਨੂੰ ਦੱਸੋ ਵੀ ਇਹ ਮੈਦੇ ਨਾਲ ਤਿਆਰ ਹੁੰਦਾ ਇਹ ਜਿਹੜਾ ਚੀਜ਼ ਹੈ?
हाँ जी। मैदा, मैदा, खाली मैदा होता है।
ਖਾਲੀ ਮੈਦਾ ਹੁੰਦਾ ਵਾ।
हाँ जी।
ਠੀਕ ਹੈ। ਤੇ ਮੈਨੂੰ ਦੱਸੋ ਵੀ ਇਹ ਤੁਹਾਡੇ ਇੱਥੇ ਇਕੱਲੇ ਤੁਸੀਂ ਕੰਮ ਕਰਦੇ ਹੋ ਜਾਂ ਹੋਰ ਵੀ ਤੁਹਾਡੇ ਕਸ਼ਮੀਰੀ ਭਰਾ ਜਿਹੜੇ ਨੇ ਇੱਥੇ ਇਲਾਕੇ 'ਚ ਕੰਮ ਕਰਦੇ ਨੇ?
हाँ जी, हाँ जी, और भी करते हैं यहाँ पे काम।
ਬਿਲਕੁਲ ਜੀ, ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਸ਼ਮੀਰੀ ਭਰਾ ਨੇ, ਆਸਿਮ ਵੱਲੋਂ ਕਿਹਾ ਗਿਆ ਵੀ ਸਾਡੇ ਹੋਰ ਵੀ ਜਿਹੜੇ ਇੱਥੇ ਕਸ਼ਮੀਰੀ ਭਰਾ ਨੇ, ਉਹਨਾਂ ਵੱਲੋਂ ਜਿਹੜਾ ਕੀ ਇਹ ਗਿਰਦਾ ਤੇ ਜਿਹੜਾ ਕੁਲਚੇ ਆ ਜਿਹੜੇ ਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰਾਂਗੇ। ਇੱਕ ਬੰਨੇ ਹੋਰ ਅਗਲੇ ਬੰਨੇ ਚੱਲਦੇ ਹਾਂ, ਉੱਥੇ ਵੀ ਜਿਹੜਾ ਵੀਰ ਆ ਉਹਨਾਂ ਵੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਵੀਰ ਨੇ ਕਸ਼ਮੀਰੀ ਨੇ ਅਤੇ ਇਹਨਾਂ ਵੱਲੋਂ ਗਿਰਦਾ ਤੇ ਜਿਹੜਾ ਕੁਲਚਾ ਜਿਹੜਾ ਲਾਇਆ ਜਾ ਰਿਹਾ। ਹੋਰ ਭਾਈ ਸਾਹਿਬ, ਕੀ ਹਾਲ ਹੈ? ਬਿਲਕੁਲ ਤੁਸੀਂ ਦੇਖ ਸਕਦੇ ਹੋ ਕਸਟਮਰ ਜਿਹੜੇ ਆ ਕੇ ਇਹਨਾਂ ਕੋਲ ਮਨਪਸੰਦ ਇਹਨਾਂ ਦਾ ਜਿਹੜਾ ਹੱਥ ਦਾ ਬਣਾਇਆ ਹੋਇਆ ਕੁਲਚਾ ਤੇ ਗਿਰਦਾ ਲੈ ਕੇ ਜਾ ਰਹੇ ਨੇ। ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਂ ਯਾਦਵ।
ਹੈ?
ਯਾਦਵ।
ਯਾਦਵ, ਕੀ ਲੈਣ ਵਾਸਤੇ ਆਏ ਹੋ ਕਸ਼ਮੀਰੀ ਭਰਾ ਕੋ?
ਕੁਲਚਾ ਲੈਣਾ ਹੈ।
ਕੁਲਚਾ ਲੈਣ ਵਾਸਤੇ ਆਏ ਹੋ। ਕਿੰਨੇ ਚਿਰ ਤੋਂ ਆ ਰਹੇ ਹੋ ਇੱਥੇ?
ਮੈਨੂੰ ਘੱਟੋ ਘੱਟ 4-5 ਮਹੀਨਾ ਹੋ ਗਿਆ।
ਠੀਕ ਹੈ, ਸਵਾਦ ਕਿੱਦਾਂ ਦਾ ਇੱਥੇ?
ਠੀਕ ਹੈਗਾ, ਵਧੀਆ ਸਵਾਦ। ਹਾਂ, ਵਧੀਆ ਹੈਗਾ।
ਕੀ ਲੱਗਦਾ ਵੀ ਜਿਹੜਾ ਬੰਦਾ ਕਸ਼ਮੀਰ ਨਹੀਂ ਜਾ ਸਕਦਾ ਉਹ ਇੱਥੇ ਆ ਕੇ ਇਹਨਾਂ ਨੂੰ ਕਸ਼ਮੀਰੀ ਜਿਹੜਾ ਇੱਥੋਂ ਗਿਰਦਾ ਤੇ ਜਿਹੜਾ ਕੁਲਚਾ ਵਾ ਉਹ ਇੱਥੋਂ ਖਾ ਸਕਦਾ ਵਾ?
ਕੁਲਚਾ ਵਧੀਆ ਬਣਾਉਂਦੇ ਹੈ, ਵਧੀਆ ਖਾ ਸਕਦੇ ਲੋਕੀ ਆ ਕੇ ਇੱਥੇ। ਠੀਕ ਹੈਗਾ, ਇਹਨਾਂ ਦਾ ਕੋਈ ਦਿੱਕਤ ਨਹੀਂ ਗਾ।
ਤੇ ਹੋਰ ਕਿਹੜੀ ਕਿਹੜੀ ਵੈਰਾਈਟੀ ਹੈ ਜਿਹੜੀ ਖਾਸ ਇਹਨਾਂ ਕੋਲ ਤਿਆਰ ਹੁੰਦੀ ਆ?
ਇਹਨਾਂ ਕੋਲ ਦੋ ਤਿੰਨ ਵੈਰਾਈਟੀਆਂ ਬਣਾਉਂਦੇ ਆ। ਇੱਕ ਤਾਂ ਇਹ ਹੋ ਗਿਆ, ਇੱਕ ਇਹ ਹੋ ਗਿਆ।
ਕੁਲਚਾ ਹੋ ਗਿਆ।
ਇੱਕ ਛੋਟਾ ਜਿਹਾ ਮੱਠੀ ਵਰਗਾ ਬਣਾਉਂਦੇ ਆ। ਅੱਛਾ। ਹਾਂ, ਉਹ ਹਾਲੇ ਬਣਾਏ ਨਹੀਂ, ਬਣਾਉਣ ਵਾਲੇ ਨੇ। ਇਹਨਾਂ ਦਾ ਟੇਸਟ ਹੈਗਾ ਵਧੀਆ ਹੈਗਾ।
ਠੀਕ ਹੈ, ਬਿਲਕੁਲ ਜੀ, ਤੁਸੀਂ ਦੇਖਿਆ ਉਹਨਾਂ ਕਹਿਣਾ ਵੀ ਲੋਕ ਬਹੁਤ ਪਸੰਦ ਕਰਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਇੱਥੇ ਮਿਲਦੀਆਂ ਖਾਣ ਵਾਸਤੇ ਤੇ ਜਿਹੜੇ ਲੋਕ ਕਸ਼ਮੀਰ ਨਹੀਂ ਜਾ ਸਕਦੇ ਉਹ ਤੁਹਾਨੂੰ ਇੱਥੇ ਅੰਮ੍ਰਿਤਸਰ ਪੰਜਾਬ ਵਿੱਚ ਹੀ ਤੁਹਾਨੂੰ ਜਿਹੜਾ ਕਸ਼ਮੀਰੀ ਜਿਹੜਾ ਖਾਣਾ ਵਾ ਇੱਥੇ ਮਿਲੇਗਾ। ਤੇ ਕਸ਼ਮੀਰੀ ਭਰਾ ਨੇ ਬੜੀ ਮਿਹਨਤ ਕਰਦੇ ਨੇ ਅਤੇ ਲੋਕ ਅੰਮ੍ਰਿਤਸਰ ਦੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਅਤੇ ਇਹਨਾਂ ਵੱਲੋਂ ਹੱਥ ਜਿਹੜਾ ਇਹ ਜਾਦੂ ਜਿਹੜਾ ਕਹਿ ਸਕਦੇ ਆ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ, ਜਿਹੜਾ ਗਿਰਦਾ ਜਿਹੜਾ ਤਿਆਰ ਕੀਤਾ, ਜਿਹੜਾ ਤੁਸੀਂ ਚਾਹ ਨਾਲ ਖਾ ਸਕਦੇ ਹੋ, ਕਸ਼ਮੀਰੀ ਕੁਲਚਾ ਵਾ। ਤੇ ਭਾਈ ਸਾਹਿਬ ਦੇ ਨਾਲ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਗਿਰਦਾ ਵਾ, ਤੁਸੀਂ ਦੇਖ ਸਕਦੇ ਹੋ ਇਹਨਾਂ ਉੱਤੇ ਜਿਹੜੇ ਮਗਜ ਵੀ ਲਾਏ ਹੋਣੇ, ਤਿਲ ਵੀ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ ਇਹ ਚਾਹ ਦੇ ਨਾਲ ਖਾਧਾ ਜਾਂਦਾ ਵਾ। ਅਤੇ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕੁਲਚਾ ਇਹ ਜਿਹੜਾ ਵਾ ਇਹ ਤੁਸੀਂ ਸਬਜ਼ੀ ਦੇ ਨਾਲ ਖਾ ਸਕਦੇ ਹੋ। ਕਿੰਨਾ ਸੌਫਟ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਆ, ਮੈਦੇ ਨਾਲ ਜਿਹੜਾ ਤਿਆਰ ਕੀਤਾ ਹੁੰਦਾ। ਹੁਣ ਜਿਹੜਾ ਵੀ ਭਰਾ ਕਸ਼ਮੀਰ ਨਹੀਂ ਜਾ ਸਕਦਾ ਉਹ ਇੱਥੇ ਤੁਹਾਨੂੰ ਜਿਹੜਾ ਕਸ਼ਮੀਰੀ ਖਾਣੇ ਦਾ ਜਿਹੜਾ ਲੁਤਫ ਮਿਲੇਗਾ। ਹੋਰ ਵੀ ਸਾਡੇ ਨਾਲ ਵੀਰ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਨਾਂ ਤੁਹਾਡਾ?
ਗੌਰਵ ਜੀ।
ਗੌਰਵ ਜੀ, ਇਹ ਕਿੰਨਾ ਕੁ ਪਸੰਦ ਕਰਦੇ ਹੋ ਜਿਹੜਾ ਕਸ਼ਮੀਰੀ ਖਾਣਾ ਬਣਾਉਂਦੇ ਨੇ ਇੱਥੇ, ਜਿਹੜੀਆਂ ਰੋਟੀਆਂ ਬਣਾਉਂਦੇ ਨੇ, ਜਿਹੜੇ ਇੱਥੇ ਨਾਨ ਜਾਂ ਜਿਹੜਾ ਮਿੱਠਾ ਚਾਹ ਨਾਲ ਖਾਣ ਵਾਸਤੇ ਬਣਾਉਂਦੇ, ਕੀ ਕਹਿਣਾ ਚਾਹੋਗੇ?
ਵੈਸੇ ਵੀ ਬਹੁਤ ਸਵਾਦ ਲੱਗਦੇ ਚਾਹ ਨਾਲ ਜਾਂ ਕੋਈ ਸਬਜ਼ੀਆਂ, ਕਿਸੇ ਨੂੰ ਭੁੱਖ ਲੱਗੇ ਤੇ ਕੋਈ ਲੈ ਵੀ ਜਾਂਦੇ, ਸਬਜ਼ੀ ਨਾਲ ਵੀ ਖਾ ਲੈਂਦੇ ਆ ਜੀ।
ਸਬਜ਼ੀ ਨਾਲ ਵੀ ਖਾ ਲੈਂਦੇ ਹੋ?
ਹਾਂਜੀ।
ਠੀਕ ਹੈ। ਤੇ ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਇਹਨਾਂ ਕੋਲ?
ਇਹਨਾਂ ਦੇ ਕਾਫੀ ਕਦੋਂ ਹੀ ਆਉਂਦੇ ਆ, ਸਰਦੀ 'ਚ ਆ ਹੀ ਜਾਂਦੇ ਆ, ਤੋਰੋ ਫਿਰ ਲੋਕੀ ਚਾਲੂ ਹੋ ਜਾਂਦੇ ਆਪਣੇ ਭੈਣ ਭਰਾ। ਹਾਂਜੀ।
ਮੈਨੂੰ ਇਸ ਤੋਂ ਵੀ ਘਰਾਂ 'ਚ ਫਿਰ ਰੋਟੀਆਂ ਘੱਟ ਬਣਦੀਆਂ ਨੇ, ਇੱਥੇ ਜ਼ਿਆਦਾ ਲੋਕ ਆਉਂਦੇ ਨੇ। ਇਹਨਾਂ ਦੀ ਜਿਹੜੀ ਆ ਕਸ਼ਮੀਰ ਦੀ ਬਣਾਈ ਹੋਈ ਰੋਟੀ ਜਿਹੜੀ ਕਹਿ ਸਕਦੇ ਆ, ਕੁਲਚਾ ਜਿਹਨੂੰ ਕਹਿੰਦੇ ਨੇ, ਕਿ ਲੱਗਦਾ ਵੀ ਇੱਕ ਦੋ ਖਾਣ ਦੇ ਨਾਲ ਹੀ ਜਿਹੜਾ ਤੁਹਾਡਾ ਪੇਟ ਭਰ ਜਾਂਦਾ ਵਾ?
ਹਾਂਜੀ, ਇਹ ਸਵਾਦ ਹੀ ਹੈ ਵੀ ਚਲੋ ਕਿੱਦਾਂ ਪੰਜਾਬੀ ਬੰਦੇ ਦਾ ਸਵਾਦ ਹੀ ਗਿਣਿਆ ਜਾਂਦਾ ਜੀ। ਤੇ ਬਾਕੀ ਖਾਣ ਤੇ ਠੀਕ ਆ, ਬਹੁਤ ਅੱਛਾ ਕੁਲਚਾ ਲਾਉਂਦੇ ਸਾਰੇ।
ਠੀਕ ਹੈ।
ਹਾਂਜੀ।
ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਨਾਲ। भाई साहब, क्या नाम आपका?
एजाज।
एजाज, एजाज, कब से यहाँ पे काम कर रहे हो? अमृतसर साहब से लोग जो है कितना आपको प्यार कर रहे हो? जो चाय के साथ गिरदा खाते हैं, ये कैसे तैयार होता है?
ये तो हम इसमें पाजी, एक तो हम इसमें खमीरा डाल देते हैं।
खमीरा डालते हैं?
हाँ जी, हाँ जी।
अच्छा।
और दही।
दही डालते हैं?
दही भी, दही, नमक डालना पड़ता है।
हाँ।
और भी दो तीन मसाले डालने पड़ते हैं, मीठा सोडा भी डलता है इसमें।
अच्छा।
हाँ जी, हाँ जी।
तो ये कितने
तो तब ये जाके इसको भूनना पड़ता है हमें।
ठीक है।
हाँ जी, उसके बाद ये तैयार होता है, फिर पेड़े करने पड़ते हैं, उसके बाद यहाँ इसके गर्म कपड़ा डालना पड़ता है, फिर जाके मतलब लगाना पड़ता है इधर।
ये कश्मीर का मनपसंद खाना है जो गिरदा या आप क्या बोलते कुलचा है, ये मनपसंद है कश्मीर का ये?
हाँ जी, हाँ जी, ये बहुत ही बढ़िया चीज़ है।
ये चाय के साथ खाते हैं?
ये नाश्ते के साथ ਖਾਂਦੇ ਭਾਜੀ, और चाय के साथ भी, जिसके साथ ਭਾਜੀ ਤੁਸੀਂ ये खा सकते हो ਨਾ, ਉਹਦੇ ਨਾਲ ਖਾ ਸਕਦੇ ਹੋ।
ਠੀਕ ਹੈ। ਤੇ ਇਹ ਜਿਹੜਾ ਉੱਪਰ ਅਸੀਂ ਦੇਖਿਆ ਜਿਹੜਾ ਤਿਲ ਚਿੱਟੇ ਪਾਏ ਗਏ ਨੇ, ਇਹ ਚਿੱਟੇ ਤਿਲ ਉੱਤੇ ਤਰੌਂਕੇ ਗਏ, ਨਾਲ ਲਾਲ ਲਗਾਏ ਗਏ ਨੇ?
चिट्टे तिल है जी। हाँ जी, इसको बोलते हैं गिरदा, ये वाला, ये गिरदा बोलते हैं इसको।
गिरदा बोलते हैं।
हाँ जी, हाँ जी।
ये चाय के साथ खाते हैं?
ये चाय के साथ। और बहुत ही बढ़िया टेस्ट होता है, ये यहाँ का बहुत ही फेमस है।
इसका खाने का टेस्ट कैसा होता है ये इसका? ਬਹੁਤ ਫੇਮਸ ਹੈ।
हाँ जी।
ਬਿਲਕੁਲ ਜੀ, ਤੁਸੀਂ ਦੇਖਿਆ ਵੀਰ ਦਾ ਕਹਿਣਾ ਵੀ ਇਹ ਮੈਦਾ ਤੇ ਦਹੀਂ ਦੇ ਵਿੱਚ ਜਿਹੜਾ ਇਸ ਨੂੰ ਗੁੰਨਿਆ ਜਾਂਦਾ, ਫਿਰ ਜਾ ਕੇ ਜਿਹੜਾ ਤਿਆਰ ਹੁੰਦਾ ਤੇ ਲੋਕ ਬਹੁਤ ਪਸੰਦ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਅੰਮ੍ਰਿਤਸਰ ਸਾਹਿਬ ਦੇ ਖਾਣ ਵਾਲੇ ਨੇ, ਇਹਨਾਂ ਨੂੰ ਚਾਹੁਣ ਵਾਲੇ ਨੇ। ਤੁਸੀਂ ਦੇਖਿਆ ਗਰਮਾ ਗਰਮ ਜਿਹੜੇ ਇੱਥੋਂ ਦੇ ਕੁਲਚੇ ਜਿਹੜੇ ਨੇ ਉਹ ਪੈਕ ਕੀਤੇ ਜਾ ਰਹੇ ਨੇ ਤੇ ਲੋਕ ਮੈਨੂੰ ਲੱਗਦਾ ਸ਼ਾਇਦ ਘਰਾਂ ਵਿੱਚ ਰੋਟੀ ਘੱਟ ਬਣਾਉਂਦੇ ਨੇ, ਇਹਨਾਂ ਦੇ ਜਿਹੜੇ ਹੱਥ ਦੇ ਬਣਾਏ ਹੋਏ ਜ਼ਿਆਦਾ ਪਸੰਦ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਨਾਲ ਹੀ ਜਿਹੜਾ ਗਿਰਦਾ ਕਹਿੰਦੇ ਆ, ਜਿਹੜਾ ਕਿ ਇੱਕ ਚਾਹ ਦੇ ਨਾਲ ਜਿਹੜਾ ਨਾਸ਼ਤਾ ਕਰ ਸਕਦੇ ਆ, ਉਹ ਵੀ ਜਿਹੜਾ ਤਿਆਰ ਕੀਤਾ ਜਾਂਦਾ ਤੇ ਬੜੇ ਲੋਕ ਜਿਹੜੇ ਪਸੰਦ ਵੀ ਕਰਦੇ ਨੇ। ਇੱਕ ਮਾਤਾ ਜੀ ਵੀ ਆਏ ਨੇ ਲੈਣ ਵਾਸਤੇ। ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਕਵਿਤਾ।
ਤੇ ਕਿੰਨੇ ਚਿਰ ਤੋਂ ਇੱਥੇ ਇਹਨਾਂ ਕੋਲ ਆ ਰਹੇ ਹੋ?
ਹਾਂਜੀ।
ਕਿੰਨਾ ਚਿਰ ਤੋਂ ਆ ਰਹੇ ਇਹਨਾਂ ਕੋਲ ਖਾਣ ਵਾਸਤੇ?
ਇਹ ਹਰ ਸਾਲ ਆਉਂਦੇ ਜੀ ਇਸ ਵੇਲੇ।
ਹਰ ਸਾਲ ਆਉਂਦੇ?
ਇਹਨਾਂ ਦਿਨਾਂ 'ਚ, ਹਾਂਜੀ।
ਠੀਕ ਹੈ।
ਹਾਂਜੀ।
ਤੇ ਉਹ ਕਿਹੜੀ ਚੀਜ਼ ਲੈ ਕੇ ਚੱਲੇ ਉਹਨਾਂ ਕੋਲੋਂ?
ਇਹ ਕੁਲਚੇ।
ਕੁਲਚੇ ਲੈ ਕੇ ਚੱਲੇ।
ਹਾਂ, ਚਾਹ ਨਾਲ ਖਾਓ, ਸਬਜ਼ੀ ਨਾਲ ਖਾਓ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਆ। ਅੱਛਾ। ਹਾਂਜੀ।
ਟੇਸਟ ਸਵਾਦ ਕਿੰਨਾ ਕੁ ਵਧੀਆ ਦਾ?
ਤੁਸੀਂ ਖਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜਾਏਗਾ।
ਤੁਸੀਂ ਖਾਂਦੇ ਵੈਸੇ ਕਿੰਨਾ ਕੁ ਵਧੀਆ ਸਵਾਦ?
ਨਹੀਂ, ਵਧੀਆ ਸਾਨੂੰ ਤੇ ਬਹੁਤ, ਸਾਡੇ ਦੂਰ ਦੂਰ ਤੱਕ ਲੋਕੀ ਲੈ ਕੇ ਜਾਂਦੇ ਆ।
ਅੱਛਾ ਜੀ।
ਰਿਸ਼ਤੇਦਾਰ।
ਠੀਕ ਹੈ, ਠੀਕ।
ਫਿਰ ਕਿੰਨੇ ਕਿੰਨੇ ਲੈ ਕੇ ਜਾਈਦੇ ਇਹਨਾਂ ਤੋਂ ਕੋਲ।
ਬਿਲਕੁਲ ਜੀ, ਭੈਣ ਦਾ ਕਹਿਣਾ ਵੀ ਰਿਸ਼ਤੇਦਾਰ ਦੂਰ ਦੁਰਾਡੇ ਤੱਕ ਲੈ ਕੇ ਜਾਂਦੇ ਨੇ, ਇੰਨੀ ਇਸ ਦੀ ਡਿਮਾਂਡ ਆ, ਇੰਨੀ ਮੰਗ ਆ ਇਸ ਦਾ ਜਿਹੜੇ ਹੱਥ ਦੇ ਬਣਾਏ ਹੋਏ ਕੁਲਚਿਆਂ ਦੀ। ਅਤੇ ਮੈਨੂੰ ਲੱਗਦਾ ਅੰਮ੍ਰਿਤਸਰ ਦੇ ਕੁਲਚੇ ਜਿਹੜੇ ਇਹਨਾਂ ਨੇ ਫੇਲ ਕਰ ਦੇਣੇ ਆ, ਜਿਸ ਤਰ੍ਹਾਂ ਜਿਹੜੇ ਇੱਕ ਸਾਡੇ ਕਸ਼ਮੀਰੀ ਭਰਾ ਕੁਲਚੇ ਵੇਚਦੇ ਨੇ ਅਤੇ ਗਿਰਦਾ ਵੇਚਦੇ ਨੇ। ਤੁਸੀਂ ਦੇਖਿਆ ਭੈਣ ਦਾ ਕਹਿਣਾ ਵੀ ਸਾਡੇ ਰਿਸ਼ਤੇਦਾਰ ਭੈਣ ਭਰਾਵਾਂ ਤੱਕ ਜਿਹੜਾ ਏਡੀ ਦੂਰ ਤੱਕ ਪਹੁੰਚਾਇਆ ਜਾਂਦਾ ਹੈ।
ਬਹੁਤ ਬਹੁਤ ਦੂਰ ਤੱਕ ਜਾਂਦੇ ਆ ਕੁਲਚੇ।
ਅੱਛਾ।
ਇਹ ਜਿਨ੍ਹਾਂ ਦੇ ਜੇ ਰਿਸ਼ਤੇਦਾਰ ਦੂਰ ਦੂਰ ਰਹਿੰਦੇ, ਉੱਥੋਂ ਤੱਕ ਜਾਂਦੇ ਆ, ਜਿੱਥੇ ਕੁਲਚੇ ਖਾਧੇ ਨਹੀਂ ਕਦੀ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਇਹ ਕੁਲਚਿਆਂ ਬਾਰੇ, ਉੱਥੋਂ ਤੱਕ। ਜਿਹੜੇ ਮੀਟ ਦੇ ਖਾਣ ਦੇ ਸ਼ੌਕੀਨ ਆ, ਮੀਟ ਦੇ ਨਾਲ ਬਹੁਤ ਟੇਸਟੀ ਲੱਗਦੇ ਆ। ਹਾਂਜੀ।
ਅਸੀਂ ਦੇਖਿਆ ਇੱਕ ਤੇ ਅੰਮ੍ਰਿਤਸਰੀ ਕੁਲਚਾ ਹੁੰਦਾ, ਪਰ ਇਹ ਜਿਹੜਾ ਕਸ਼ਮੀਰੀ ਕੁਲਚਾ ਕਹਿੰਦੇ ਇਹਦਾ ਟੇਸਟ ਹੀ ਵੱਖਰਾ ਵਾ, ਇਹ ਵੱਖਰਾ ਸਵਾਦ ਆ। ਤੇ ਇੱਕ ਜਿਹੜਾ ਗਿਰਦਾ ਕਹਿੰਦੇ ਚਾਹ ਦੇ ਨਾਲ ਖਾਈਦਾ, ਮਿੱਠਾ ਹੁੰਦਾ, ਉਹ ਕਿੰਨਾ ਕੁ ਸਵਾਦ ਹੁੰਦਾ ਵਾ?
ਹਾਂਜੀ, ਬਹੁਤ ਟੇਸਟੀ ਹੁੰਦਾ ਜੀ ਚਾਹ ਦੇ ਨਾਲ। ਇੱਕ ਬਾਕਰਖਾਨੀ ਹੈਗੀ ਹੈ, ਸਿਰਫ ਇਹੀ ਬਣਾ ਸਕਦੇ ਆ, ਹੋਰ ਕੋਈ ਨਹੀਂ ਬਣਾ ਸਕਦਾ।
ਠੀਕ ਹੈ, ਠੀਕ ਹੈ। ਤੁਸੀਂ ਇਹਨਾਂ ਕੋਲ ਕੀ ਲੈ ਕੇ ਜਾਂਦੇ ਹੋ?
ਅਸੀਂ ਕੁਲਚੇ ਲੈ ਕੇ ਜਾਈਦੇ ਜੀ ਸਵੇਰ ਨੂੰ ਚਾਹ ਦੇ ਨਾਲ, ਨਾਲ ਮੱਖਣ ਅਮੂਲ ਦੇ ਨਾਲ, ਬਹੁਤ ਟੇਸਟੀ ਲੱਗਦਾ ਚਾਹ ਦੇ ਨਾਲ।
ਵਾਹ ਜੀ ਵਾਹ। ਠੀਕ ਹੈ, ਇਹ ਬੰਦ ਹੀ ਕਰਨਾ ਪਤਾ ਕੁਛ?
ਹਾਂਜੀ, ਇਹ ਇਹਨਾਂ ਦੇ ਹੀ ਹੈਗਾ ਜੀ, ਕੋਈ ਇਹਨਾਂ ਦੇ ਹੱਥ 'ਚ ਹੀ ਹੈਗੀ ਹੈ ਗੱਲਬਾਤ। ਹੋਰ ਜੇ ਕੋਈ ਪੰਜਾਬ ਦਾ ਲਾ ਦੇ ਇਦਾਂ ਦੇ ਕੁਲਚੇ, ਉਹ ਨਹੀਂ ਬਣਾ ਸਕਦਾ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਨੇ ਇੱਥੋਂ ਖਾਣ ਵਾਸਤੇ ਆਏ ਨੇ, ਤੇ ਵੱਡੀ ਤਾਦਾਦ ਵਿੱਚ ਲੋਕ ਇੱਥੇ ਜਿਹੜਾ ਆਪਾਂ ਮਨਪਸੰਦ ਸਰਦਾਰ ਸਾਹਿਬ ਵੀ ਆਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ, ਕੀ ਨਾਂ ਤੁਹਾਡਾ? ਚਲੋ ਸਰਦਾਰ ਜੀ ਕੈਮਰੇ ਸਾਹਮਣੇ ਨਹੀਂ ਆ ਸਕਦੇ, ਮੈਨੂੰ ਲੱਗਦਾ ਸ਼ਾਇਦ ਨੌਕਰੀ ਵਾਲੇ ਨੇ, ਇਸ ਕਰਕੇ ਉਹਨਾਂ ਕਹਿਣਾ ਵੀ ਕੈਮਰੇ ਸਾਹਮਣੇ ਨਹੀਂ ਆਉਣਾ, ਪਰ ਆਪਣੀ ਜਿਹੜੀ ਖੁਸ਼ੀ ਜ਼ਾਹਰ ਕਰ ਦਿੱਤੀ ਜਾ ਰਹੀ ਹੈ। ਵੀਰ ਜਿਹੜੇ ਨੇ ਇੱਥੇ ਲੈ ਕੇ ਜਾ ਰਹੇ ਲਗਾਤਾਰ, ਜਿਹੜੇ ਇੱਥੇ ਕੁਲਚੇ ਜਿਹੜੇ ਬਣੇ ਹੋਏ ਨੇ ਉਹ ਲੈ ਕੇ ਜਾ ਰਹੇ ਨੇ ਅਤੇ ਸਵਾਦ ਜਿਹੜਾ ਟੇਸਟ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਗਰਮ ਗਰਮ ਹੱਥਾਂ ਵਿੱਚ ਗਿਰਦੇ ਜਿਹੜੇ ਨੇ, ਜਿਹੜਾ ਕਹਿ ਸਕਦੇ ਗਿਰਦਾ ਅਤੇ ਇਹ ਜਿਹੜਾ ਖਾ ਸਕਦੇ ਹੋ ਤੁਸੀਂ। ਇਹਨਾਂ ਉੱਤੇ ਤੇਲ ਜਿਹੜੇ ਨੇ ਉਹ ਚਿੱਟੇ ਰੰਗ ਦੇ ਜਿਹੜੇ ਲਾਏ ਗਏ ਨੇ ਤੇ ਖਾਸ ਕਰਕੇ ਇਹ ਜਿਹੜਾ ਸਪੈਸ਼ਲ ਜਿਹੜੇ ਦਹੀਂ ਦੇ ਨਾਲ ਗੁੰਨੇ ਜਾਂਦੇ ਨੇ ਮੈਦੇ ਦੇ ਵਿੱਚ, ਫਿਰ ਜਾ ਕੇ ਜਿਹੜੇ ਤਿਆਰ ਹੁੰਦੇ ਨੇ। ਕਸ਼ਮੀਰ ਦੀ ਮਨਪਸੰਦ ਜਿਹੜੀ ਡਿਸ਼ ਆ, ਇਹ ਹੈਗੀ ਹੈ ਗਿਰਦਾ ਤੇ ਨਾਲ ਹੀ ਜਿਹੜਾ ਕੁਲਚਾ ਤੁਸੀਂ ਦੇਖ ਸਕਦੇ ਹੋ, ਹੱਥ ਨਾਲ ਤੁਸੀਂ ਲਾਉਂਦੇ ਹੋ। ਇਹ ਕੁਲਚਾ ਬਹੁਤ ਸੌਫਟ ਆ, ਬਹੁਤ ਨਾਜ਼ੁਕ ਆ ਅਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਇਹ ਬਣਾਉਂਦੇ, ਤਿਆਰ ਕਰਦੇ ਨੇ। ਇਹਨਾਂ ਦੀ ਹੱਥ ਦੀ ਬਣਾਈ ਹੋਈ ਜਿਹੜੀ ਟੇਸਟੀ ਆ। ਖਾਸ ਕਰਕੇ ਕਸ਼ਮੀਰ ਵਿੱਚ ਤੁਸੀਂ ਨਹੀਂ ਜਾ ਸਕਦੇ, ਪਰ ਕਸ਼ਮੀਰੀ ਖਾਣਾ ਤੁਹਾਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਵਿੱਚੋਂ ਮਿਲੂਗਾ। ਵੱਡੇ ਜਿਹੜੇ ਲੋਕ ਨੇ ਇੱਥੇ ਪਸੰਦ ਕਰਦੇ ਨੇ ਅਤੇ ਇਹਨਾਂ ਕਹਿਣਾ ਵੀ ਇਹ ਸਵੇਰ ਤੋਂ ਹੀ 5:30 ਤੋਂ ਲੋਕਾਂ ਦੇ ਘਰਾਂ ਵਿੱਚ ਜਾ ਕੇ, ਗਲੀਆਂ ਵਿੱਚ ਜਾ ਕੇ ਹੋਕਾ ਦਿੰਦੇ ਨੇ ਤੇ ਵੇਚਦੇ ਨੇ ਅਤੇ ਇਹਨਾਂ ਦੇ ਹੱਥ ਦੀ ਬਣਾਈ ਹੋਈ ਡਿਸ਼ ਬਹੁਤ ਲੋਕ ਪਸੰਦ ਕਰਦੇ ਨੇ ਅਤੇ ਲੋਕਾਂ ਦਾ ਕਹਿਣਾ ਚਾਹੇ ਤੁਸੀਂ ਇਹ ਸਬਜ਼ੀ ਨਾਲ ਖਾਓ, ਚਾਹੇ ਤੁਸੀਂ ਇਹ ਚਾਹ ਦੇ ਨਾਲ ਜਿਹੜਾ ਖਾ ਸਕਦੇ ਹੋ, ਮਨਪਸੰਦ ਜਿਹੜੀ ਚੀਜ਼ਾਂ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਹੱਥ ਦੀਆਂ ਬਣਾਈਆਂ ਹੋਈਆਂ ਜਿਹੜੀ ਚੀਜ਼ਾਂ ਨੇ, ਲੋਕ ਬਹੁਤ ਪਸੰਦ ਕਰਦੇ ਨੇ। ਦੂਰ ਦੁਰਾਡੇ ਤੋਂ ਜਿਹੜੇ ਲੋਕ ਆ ਰਹੇ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦਾ ਖਾਣਾ ਖਾਣਾ, ਜੇਕਰ ਤੁਸੀਂ ਕਸ਼ਮੀਰ ਨਹੀਂ ਗਏ ਤੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਵਿੱਚ ਬੈਠਿਆਂ ਹੀ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਮਿਲਣਗੀਆਂ। ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਜਿਹੜੀਆਂ ਆਪਣੇ ਕੈਮਰੇ ਰਾਹੀਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਇੱਥੇ ਲੈਣ ਵਾਸਤੇ ਆ ਰਹੇ ਨੇ। ਖਾਸ ਕਰਕੇ ਜਿਹੜਾ ਕਿ ਮੈਦੇ ਨਾਲ ਜਿਹੜੇ ਤਿਆਰ ਕੀਤੀ ਜਾਂਦੀ ਹੈ ਅਤੇ ਦਹੀਂ ਦੇ ਵਿੱਚ ਗੁੰਨਿਆ ਜਾਂਦਾ ਵਾ, ਉਸ ਤੋਂ ਬਾਅਦ ਇਸ ਤੇ ਜਿਹੜੀ ਆ ਇਹ ਗਿਰਦਾ ਜਿਹੜਾ ਤਿਆਰ ਕੀਤਾ ਜਾਂਦਾ। ਹੋਰ ਵੀ ਵੱਖ-ਵੱਖ ਵੈਰਾਈਟੀਆਂ ਨੇ ਜਿਹੜੀਆਂ ਤੁਸੀਂ ਮੈਦੇ ਨਾਲ ਤਿਆਰ ਕੀਤੀਆਂ ਵਾ ਅਤੇ ਰੋਟੀਆਂ ਜਿਹੜੀਆਂ ਤੁਸੀਂ ਖਾ ਸਕਦੇ ਹੋ। ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਤੁਹਾਨੂੰ ਆਪਣੇ ਕੈਮਰੇ ਰਾਹੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਹਨਾਂ ਵੱਲੋਂ ਕਸ਼ਮੀਰੀ ਜਿਹੜੇ ਭਰਾ ਨੇ, ਇਹਨਾਂ ਵੱਲੋਂ ਜਿਹੜੀਆਂ ਇੱਥੇ ਬਣਾ ਕੇ ਜਿਹੜੀਆਂ ਚੀਜ਼ਾਂ ਵੇਚੀ ਜਾ ਰਹੀਆਂ ਨੇ। ਲੋਕਾਂ ਦੀ ਮਨਪਸੰਦ ਜਿਹੜੀਆਂ ਡਿਸ਼ਾਂ ਬਣੀਆਂ ਨੇ ਅਤੇ ਲੋਕਾਂ ਦੀ ਮਨਪਸੰਦ ਜਿਹੜਾ ਕਹਿਣਾ ਵੀ ਇਹ ਜਿਹੜੀਆਂ ਚੀਜ਼ਾਂ ਬਣਾਉਂਦੇ ਨੇ, ਮੈਦੇ ਦੇ ਨਾਲ ਖਾਣਾ ਬਣਾਉਂਦੇ ਨੇ, ਬਹੁਤ ਪਸੰਦ ਨੇ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਵੀ ਕਿਸੇ ਨੂੰ ਪਸੰਦ ਹੈ ਆ ਸਕਦਾ ਜੀ ਇੱਥੇ।
ਕਿਹੜੀ ਕਿਹੜੀ ਡਿਸ਼ਾਂ ਇਹਦੀਆਂ ਹੈਗੀਆਂ?
ਇੱਥੇ ਆਹੀ ਆਪਣਾ ਅੰਮ੍ਰਿਤਸਰ ਕੁਲਚਾ, ਦੂਜਾ ਤੇ ਕਸ਼ਮੀਰੀ ਕੁਲਚਾ ਹੀ ਵੱਧ, ਦੋਵੇਂ ਮਸ਼ਹੂਰ ਹੈ ਜੀ।
ਠੀਕ ਹੈ, ਹੋਰ ਵੀ ਕੁਛ ਖਾਣ ਵਾਸਤੇ ਸਪੈਸ਼ਲ ਹੈਗਾ ਨਾ ਕੋਈ?
ਬਾਕੀ ਤੁਹਾਨੂੰ ਪਤਾ ਨੂਡਲ, ਬਰਗਰ ਜਾਂ ਬੱਚਿਆਂ ਦੇ ਆਉਣ ਲੋਕਾਂ ਦੇ ਖਾਣ ਹੀ ਲੈਣੇ।
ਤੇ ਕਹਿੰਦੇ ਵੀ ਇੱਕ ਦੋ ਖਾਣ ਦੇ ਨਾਲ ਹੀ ਢਿੱਡ ਭਰ ਜਾਂਦਾ ਵਾ, ਕਹਿੰਦੇ ਬਿਲਕੁਲ ਸੌਫਟ ਹੁੰਦਾ ਵਾ ਤੇ ਖਾਸ ਕਰਕੇ ਕਹਿੰਦੇ ਦਹੀਂ ਦੇ ਨਾਲ ਜਿਹੜਾ ਤਿਆਰ ਕੀਤਾ, ਦਹੀਂ ਦੇ ਇੱਕ ਅਸੀਂ ਦੇਖੀਏ ਆਟਾ ਹੁੰਦਾ ਜਿਹੜਾ ਉਹ ਅਸੀਂ ਪਾਣੀ ਨਾਲ ਗੁੰਨਦੇ ਨੇ, ਪਰ ਇਹ ਜਿਹੜਾ ਮੈਦਾ ਵਾ ਕਹਿੰਦੇ ਦਹੀਂ ਦੇ ਨਾਲ ਗੁੰਨ ਕੇ ਫਿਰ ਤਿਆਰ ਕੀਤਾ ਜਾਂਦਾ ਹੈ।
ਹਾਂ, ਜੋ ਚਲੋ ਉਹਨਾਂ ਨੂੰ ਹੀ ਪਤਾ ਵੀ ਉਹਨਾਂ ਦੇ ਕੰਮ ਤੇ ਭੇਸ ਆ, ਉਹਨਾਂ ਨੂੰ ਪਤਾ ਵੀ ਕਿੱਦਾਂ ਗੁੰਨਦੇ ਕਿੱਦਾਂ ਨਹੀਂ, ਦਹੀਂ ਪਾਉਂਦੇ ਆ ਪਤਾ ਨਹੀਂ ਪਾਉਂਦੇ ਕਿ ਨਹੀਂ। ਹਾਂ, ਕੁਲਚੇ ਤੇ ਕਈ ਦਹੀਂ ਲਾਉਂਦੇ ਸਪੈਸ਼ਲ ਵੀ, ਕਈ ਲਵਾਉਂਦੇ ਆਪਣੇ ਆਸ ਵੀ ਸਪੈਸ਼ਲ।
ਠੀਕ ਹੈ, ਇੱਕ ਭਾਈ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ आपका?
मेरा नाम जी यावर।
हैं?
यावर अहमद हितू।
ठीक है यार, तो क्या कहना चाहोगे, आपके भाई साहब हैं, आप भी कश्मीर के रहने वाले हो, क्या कश्मीर में खास क्या वैरायटी है खाने को, दर्शकों को जरूर साझा कर दो आप।
कश्मीर में तो बहुत सारी वैरायटी है खाने को, जो मांगो, कुलचा है, बाकर खानी है, गिरदा है, लवास है, बहुत सारी वैरायटी है। हाँ जी सर।
क्या क्या बना रहे हैं?
यहाँ पे बाकर खानी बना रहे हैं, बाकर खानी बना रहे हैं, गिरदा बना रहे हैं, कुलचा बना रहे हैं और उसको बोलते हैं गुम्मा, वो भी बनाते हैं गुम्बा।
गुम्बा बनाते हैं।
हाँ।
जो चाय के साथ खाते हैं वो क्या आता है?
वो चाय के साथ ये कुलचा भी खाते हैं, बाकर खानी भी खाते हैं।
अच्छा।
हाँ जी सर।
ठीक है, तो भी ये मीठी होती है, खाने में कैसी है?
ये नमकीन होती है खाने में।
नमकीन होती है।
हाँ सर।
और जो मीठा बनाते हो चाय के साथ, वो क्या आता है खाना बनाइए?
मीठा तो इधर बनता नहीं है, इधर यही बनता है, नमकीन ही सारा बनता है इधर कुलचे वाले के पास बन के।
ठीक है।
हाँ।
तो कितनी की मेहनत करनी पड़ती है इनको?
मेहनत तो बहुत है यार, इसमें बहुत मेहनत है।
सुबह से लग जाते हैं?
हाँ, सुबह 4 बजे उठते हैं तो शाम को 7:30, 8 बजे बंद हो जाता है दुकान। हाँ जी सर।
अमृतसर में लोग कितना प्यार मिला यहाँ पे?
अमृतसर में तो बहुत प्यार मिलता है हमको, कश्मीरी को अमृतसर में बहुत प्यार मिलता है। हम भी अमृतसर वालों से हम भी बहुत प्यार करते हैं।
क्या लगता है
बचपन से आते हैं इधर तो प्यार करते हैं।
जो लगता है भी जो अमृतसर, जो कश्मीर नहीं जा सकता वो यहाँ पे उसको मिल सकता है खाने को?
हाँ, वो जो कश्मीर नहीं जाता यहाँ पे कुलचा उसको सब कुछ हर वैरायटी मिलेगी, कश्मीरी वैरायटी इधर। हाँ जी सर।
यहाँ की लोकेशन जरूर समझा दें, क्या कहाँ लोकेशन है?
ये गिलवाली गेट है, अमृतसर गिलवाली गेट। हाँ जी सर।
अमृतसर। तो क्या नाम है भाई साहब का?
भाई साहब का नाम है एजाज अहमद वानी।
एजाज अहमद वानी।
हाँ, भट्ट, एजाज अहमद भट्ट है।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਇਹਨਾਂ ਨੇ ਆਪਣਾ ਪਤਾ ਗਰਵਾਲੀ ਗੇਟ ਦੱਸ ਦਿੱਤਾ ਗਿਆ, ਐਡਰੈਸ ਦੱਸ ਦਿੱਤਾ ਗਿਆ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜੇਕਰ ਤੁਸੀਂ ਵੀ ਕਸ਼ਮੀਰੀ ਖਾਣਾ ਖਾਣਾ, ਕਸ਼ਮੀਰ ਦੀਆਂ ਹੱਥ ਦੀਆਂ ਬਣਾਈਆਂ ਹੋਈਆਂ ਰੋਟੀਆਂ ਖਾਣੀਆਂ ਤੇ ਭਾਈ ਇੱਕ ਵਾਰ ਜ਼ਰੂਰ ਇੱਥੇ ਆ ਜਾਓ, ਤੁਹਾਨੂੰ ਕੁਲਚਾ ਵੈਰਾਈਟੀ ਹਰ ਚੀਜ਼ ਮਿਲੂਗੀ ਤੇ ਤੁਹਾਨੂੰ ਜਿਹੜਾ ਕਸ਼ਮੀਰੀ ਖਾਣਾ ਮਿਲੂਗਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿੱਥੇ ਦੱਸਿਆ ਵੀ ਕਸ਼ਮੀਰੀ ਭਰਾ ਬਹੁਤ ਮਿਹਨਤ ਕਰਦੇ ਨੇ, ਬੜੇ ਲੰਮੇ ਸਮੇਂ ਤੋਂ ਪੰਜਾਬ ਰਹਿ ਰਹੇ ਨੇ ਅਤੇ ਜਿਹੜੇ ਲੋਕ ਕਸ਼ਮੀਰ ਨਹੀਂ ਜਾ ਸਕਦੇ, ਇੱਥੇ ਤੁਹਾਨੂੰ ਇੱਥੇ ਕਸ਼ਮੀਰ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਬਣੀਆਂ ਤੁਹਾਨੂੰ ਮਿਲਣਗੀਆਂ। ਜਿਸ ਤਰ੍ਹਾਂ ਵੀਰ ਨੇ ਆਪਣੀਆਂ ਜਿਹੜੀਆਂ ਸਾਂਝੀ ਕਰ ਦਿੱਤੀ ਗਈਆਂ ਵਾ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਕਿ ਪੰਜਾਬੀਆਂ ਨੂੰ ਪੰਜਾਬੀ ਨੂੰ ਪਿਆਰ ਕਰਦੇ ਨੇ ਅਤੇ ਖਾਸ ਕਰਕੇ ਜਿਹੜਾ ਕਸ਼ਮੀਰੀ ਖਾਣੇ ਨੂੰ ਪਸੰਦ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।